ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਵਾਸਤੇ ਇਸ ਵੇਲੇ ਬਹੁਤ ਔਖੀ ਘੜੀ ਆ ਔਰ ਇਹਦੇ 'ਚ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਪਰ ਅਫਸੋਸ ਆ ਕਿ ਹੁਣ ਵੀ ਇੰਨਾ ਨੁਕਸਾਨ ਕਰਾਉਣ ਦੇ ਬਾਅਦ ਵੀ ਹਾਲੀ ਵੀ ਤੂ ਤੂ ਮੈਂ ਮੈਂ ਹੋ ਰਹੀ ਆ, ਇੱਕ ਦੂਜੇ ਦੇ ਖਿਲਾਫ ਮਿਹਣੋ ਮਿਹਣੀ ਆਪਾਂ ਹੋ ਰਹੇ ਆ, ਤੰਜ ਕੱਸੇ ਜਾ ਰਹੇ ਆ, ਬਲੇਮ ਗੇਮ ਕੀਤੀ ਜਾ ਰਹੀ ਆ। ਤੁਸੀਂ ਹੁਣੇ ਭਗਵੰਤ ਮਾਨ ਨੂੰ ਸੁਣਿਆ, ਫਿਰ ਪ੍ਰਤਾਪ ਬਾਜਵਾ ਨੂੰ ਸੁਣਿਆ, ਇਹੋ ਹੀ ਹਾਲ ਬਾਕੀ ਲੀਡਰਾਂ ਦਾ ਵਾ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵਿਧਾਨ ਸਭਾ ਸੈਸ਼ਨ ਆ, ਜਿੰਨੇ ਹੁਣ ਤੱਕ ਵਿਧਾਨ ਸਭਾ ਸੈਸ਼ਨ ਹੋਏ ਆ, ਖਾਸ ਕਰਕੇ ਇਸ ਸਰਕਾਰ ਦੇ ਸੈਸ਼ਨ, ਉਹਨਾਂ ਦੇ ਵਿੱਚ ਬਿਲਕੁਲ ਮਿਹਣੋ ਮਿਹਣੀ ਹੀ ਲੀਡਰ ਹੁੰਦੇ ਰਹੇ ਆ। ਉੱਥੇ ਸਹੀ ਮਾਇਨਿਆਂ ਦੇ ਵਿੱਚ ਚੰਗੀ ਸਕਾਰਾਤਮਕ ਢੰਗ ਨਾਲ ਕੋਈ ਵਿਚਾਰ ਚਰਚਾ ਜਿਹੜੀ ਆ ਉਹ ਨਹੀਂ ਹੋਈ, ਪੋਜ਼ਿਟਿਵ ਢੰਗ ਨਾਲ ਕੋਈ ਵਿਚਾਰ ਚਰਚਾ ਨਹੀਂ ਹੋਈ। ਲੋੜ ਹੈ ਕਿ ਇਸ ਵੇਲੇ ਉੱਥੇ ਖੁੱਲ੍ਹਾ ਸਮਾਂ ਦੇ ਕੇ ਹਰ ਪਾਰਟੀ ਨੂੰ ਸਮਾਂ ਦਿੱਤਾ ਜਾਵੇ ਔਰ ਸਪੀਕਰ ਸਿਰਫ ਇੱਕੋ ਹੀ ਚੀਜ਼ ਇੰਸ਼ੋਰ ਕਰੇ, ਇੱਕ ਦੂਜੇ ਤੇ ਜਾਂ ਤੇ ਫੈਕਟਸ ਐਂਡ ਫਿਗਰਸ ਲੈ ਕੇ ਅਟੈਕ ਕਰੋ ਜਾਂ ਇੱਕ ਦੂਜੇ ਤੇ ਬਿਨਾਂ ਵਜ੍ਹਾ ਅਟੈਕ ਨਾ ਕਰੋ, ਸੁਝਾਅ ਦਿਓ ਕਿ ਕੀ ਕਰਨ ਦੀ ਲੋੜ ਹੈ। ਸਾਰਾ ਹੀ ਫੋਕਸ ਹੋਣਾ ਚਾਹੀਦਾ ਵਾ ਸੁਝਾਅ ਦੇ ਉੱਤੇ। ਲੌਂਗ ਟਰਮ ਸੁਝਾਅ ਕੀ ਆ, ਸ਼ਾਰਟ ਟਰਮ ਵਾਸਤੇ ਕੀ ਆ, ਰੇਤਾ ਖੇਤਾਂ ਜਿਹੜਾ ਆ ਗਿਆ ਵਾ ਉਹਨੂੰ ਕੱਢਣ ਵਾਸਤੇ ਕੀ ਕਰਨ ਦੀ ਲੋੜ ਆ, ਘਰਾਂ ਦੀ ਉਸਾਰੀ ਵਾਸਤੇ ਕੀ ਲੋੜ ਆ, ਸੜਕਾਂ ਕਿਵੇਂ ਉਹਨਾਂ ਦੀ ਬਿਹਤਰੀ ਹੋ ਸਕਦੀ ਹੈ, ਪੁਲ ਕਿਵੇਂ ਦੁਬਾਰਾ ਉਸਾਰੇ ਜਾ ਸਕਦੇ ਆ, ਪੈਸਾ ਕਿੱਥੋਂ ਆਉਣਾ, NRIs ਦਾ ਪੈਸਾ ਆਪਾਂ ਕਿਵੇਂ ਵਰਤੀਏ, ਕਿਵੇਂ ਹਰ ਹਲਕੇ ਦੇ ਵਾਸਤੇ ਡੁਪਲੀਕੇਸ਼ਨ ਤੋਂ ਬਚੀਏ ਤਾਂ ਕਿ ਸਹੀ ਮਾਇਨੇ ਦੇ ਵਿੱਚ ਕੰਮ ਹੋ ਸਕੇ, ਕੇਂਦਰ ਤੋਂ ਆਪਾਂ ਪੈਸਾ ਹੋਰ ਕਿਵੇਂ ਲੈਣਾ ਵਾ। ਸੋ ਇਹ ਸਭ ਕੁਝ ਵਾਸਤੇ ਇੱਕ ਪੋਜ਼ਿਟਿਵ ਸਕਾਰਾਤਮਕ ਤਰੀਕੇ ਨਾਲ ਉੱਥੇ ਵਿਚਾਰ ਚਰਚਾ ਹੋਏ ਤਦ ਹੀ ਆਪਾਂ ਇਸ ਪਾਸੇ ਨੂੰ ਵਧ ਸਕਦੇ ਹਾਂ। ਮੇਰਾ ਖਿਆਲ ਆ ਕਿ ਲੋੜ ਆ ਆਲ ਪਾਰਟੀ ਇੱਕ ਕਮੇਟੀ ਬਣਾਈ ਜਾਵੇ, ਸਾਰੇ ਪਾਰਟੀ ਦੇ ਨੁਮਾਇੰਦੇ ਹੋਣ ਔਰ ਸਿਰਫ ਚੁਣੇ ਹੋਏ ਨੁਮਾਇੰਦੇ ਨਹੀਂ, ਆਮ ਲੋਕਾਂ ਦੇ ਵਿੱਚ ਜਿਹੜੇ ਮਾਹਰ ਨੇ, ਕੋਈ ਫਲੱਡ ਦੇ ਮਾਹਰ ਹੋ ਸਕਦੇ ਆ, ਕੋਈ ਇਰੀਗੇਸ਼ਨ ਦੇ ਮਾਹਰ ਹੋ ਸਕਦੇ ਆ, ਕਿਉਂਕਿ ਆਪਾਂ ਵੇਖਿਆ ਹੀ ਆ ਕਿ ਚੀਨੀ ਵਾਇਰਸ ਜਿਹੜੀ ਇਸ ਵੇਲੇ ਜਿਹੜਾ ਝੋਨਾ ਵਾ ਕਈ ਥਾਵਾਂ ਤੇ ਉਹਨੂੰ ਮਾਲਵੇ ਦੇ ਵਿੱਚ ਉਹਨੂੰ ਹਮਲਾ ਕਰ ਰਹੀ ਆ, ਬਿਮਾਰੀ ਲੱਗ ਗਈ ਆ। ਸੋ ਇਹ ਸਾਰੇ ਮਾਹਰਾਂ ਦੀ, ਸੂਝਵਾਨ ਲੋਕਾਂ ਦੀ, ਸਾਰੀਆਂ ਪਾਰਟੀਆਂ ਦੇ ਜਿਹੜੇ ਚੰਗੇ ਸੂਝਵਾਨ MLA ਨੇ ਉਹਨਾਂ ਦੀ ਇੱਕ ਕਮੇਟੀ ਬਣਾਈ ਜਾਵੇ ਕਿ ਪੰਜਾਬ ਦੀ ਮੁੜ ਉਸਾਰੀ ਕਿਵੇਂ ਹੋਵੇ ਔਰ ਇਹ ਸਾਰੇ ਇਕੱਠੇ ਹੋ ਕੇ ਕੇਂਦਰ ਕੋਲ ਜਾਣ, ਕਹਿਣ ਜੀ ਸਾਨੂੰ ਪੈਸੇ ਦੀ ਲੋੜ ਹੈ, ਸਾਨੂੰ ਕੇਂਦਰ ਪੈਸਾ ਦੇਵੇ। ਇਹ ਤੰਜ ਕੱਸਣਾ, ਮਿਹਣੋ ਮਿਹਣੀ, ਤੂ ਤੂ ਮੈਂ ਮੈਂ ਹੋਣਾ, ਇਹਦੇ ਨਾਲ ਕੁਝ ਨਹੀਂ ਬਣਨਾ। ਤੁਹਾਨੂੰ ਲੱਗਦਾ ਵਾ ਕਿ ਲੋਕੀ ਇਹਦੇ ਨਾਲ ਪ੍ਰਭਾਵਿਤ ਹੁੰਦੇ ਆ, ਮੇਰਾ ਖਿਆਲ ਲੋਕੀ ਵੀ ਇਸ ਤੋਂ ਅੱਕ ਚੁੱਕੇ ਆ। ਔਰ ਵਿਧਾਨ ਸਭਾ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ 70-80 ਲੱਖ ਰੁਪਇਆ ਇੱਕ ਦਿਨ ਦਾ ਸੈਸ਼ਨ ਤੇ ਲੱਗ ਜਾਂਦਾ। ਇਹ 3 ਦਿਨਾਂ ਦਾ ਸੈਸ਼ਨ ਘੱਟੋ ਘੱਟ 2, 2.5, 3 ਕਰੋੜ ਰੁਪਇਆ ਲੱਗਣਾ ਵਾ। ਕੀ ਆਪਾਂ ਇਹ ਵੇਸਟ ਕਰਨਾ ਚਾਹੁੰਦੇ ਆ ਜਾਂ ਇਹ 3 ਕਰੋੜ ਰੁਪਏ ਚੋਂ ਨਵੀਂ ਗੱਲ, ਕੋਈ ਚੰਗੀ ਗੱਲ ਕੱਢਣੀ ਆ? ਕੋਸ਼ਿਸ਼ ਇਹ ਵੀ ਹੋਣੀ ਚਾਹੀਦੀ ਆ ਵੀ ਚੰਗੀ ਗੱਲ ਕੱਢਣੀ ਆ ਔਰ ਇਹਦੀ ਸ਼ੁਰੂਆਤ ਜਿਹੜੀ ਆ ਉਹ ਮੇਰਾ ਖਿਆਲ ਹੈ ਜ਼ਿੰਮੇਵਾਰੀ ਵੀ ਚੰਗੀ ਉੱਥੇ ਪੋਜ਼ਿਟਿਵ ਗੱਲਬਾਤ ਹੋਵੇ, ਇਹਦੀ ਜ਼ਿੰਮੇਵਾਰੀ ਬਣਦੀ ਆ ਸਪੀਕਰ ਦੇ ਉੱਤੇ, ਸਪੀਕਰ ਨੂੰ ਬੜਾ ਸਖਤ ਹੋਣਾ ਚਾਹੀਦਾ, ਜਦੋਂ ਕੋਈ ਤੂ ਤੂ ਮੈਂ ਮੈਂ ਕਰਨ ਲੱਗੇ ਸਪੀਕਰ ਖੜੇ ਹੋ ਜਾਣ, ਕਿਉਂਕਿ ਜਦੋਂ ਸਪੀਕਰ ਖੜਾ ਹੋ ਜਾਂਦਾ ਵਾ ਸਭ ਨੂੰ ਬੈਠਣਾ ਹੁੰਦਾ। When speaker stands, everybody sits. So speaker ਦੀ ਮੁੱਖ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ। ਉਸ ਤੋਂ ਬਾਅਦ ਲੀਡਰ ਆਫ ਹਾਊਸ ਭਗਵੰਤ ਮਾਨ ਤੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ, ਇਹਨਾਂ ਤਿੰਨਾਂ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਉੱਥੇ ਵਧੀਆ ਡਿਬੇਟ ਹੋਵੇ ਔਰ ਇੱਕ ਨਵਾਂ ਐਗਜ਼ਾਮਪਲ ਸੈੱਟ ਕਰਨਾ ਚਾਹੀਦਾ ਵਾ। ਮੈਂ ਆਸ ਕਰਦਾ ਵਾਂ ਕਿ ਜੇ ਤਿੰਨੇ ਨਹੀਂ ਤੇ ਐਟਲੀਸਟ ਇਹਨਾਂ ਚੋਂ ਇੱਕ, ਭਾਵੇਂ ਵਿਰੋਧੀ ਧਿਰ ਦਾ ਨੇਤਾ ਜਾਂ ਲੀਡਰ ਆਫ the house ਜਾਂ ਫਿਰ ਸਪੀਕਰ, ਉਹ ਇੱਕ ਨਵੀਂ ਪ੍ਰਥਾ ਜਿਹੜੀ ਹੈ, ਨਵਾਂ ਪ੍ਰੈਸੀਡੈਂਸ ਜਿਹੜਾ ਵਾ ਉਹ ਸੈੱਟ ਕਰਨਗੇ, ਤਾਂ ਕਿ ਵਾਕਈ ਪੰਜਾਬ ਦੇ ਇੱਕ ਮੁੜ ਉਸਾਰੀ ਵਾਸਤੇ ਇੱਕ ਚੰਗੀ ਡਿਬੇਟ ਨਿਕਲ ਕੇ ਆ ਸਕੇ, ਚੰਗੇ ਵਿਚਾਰ ਨਿਕਲ ਕੇ ਆ ਸਕਣ। ਜਦੋਂ ਘਰ ਦਾ ਵੀ ਰਿਪੇਅਰ ਹੋਣੀ ਹੁੰਦੀ ਹੈ ਤੇ ਜੇ ਸਾਰੇ ਮੈਂਬਰ ਉਹਦੇ 'ਚ ਯੋਗਦਾਨ ਪਾਉਣਗੇ ਤੇ ਚੰਗਾ ਘਰ ਬਣ ਜਾਂਦਾ, ਨਹੀਂ ਤੇ ਫਿਰ ਆਪਾਂ ਜੇ ਇੱਕ ਦੂਜੇ ਦੀਆਂ ਲੱਤਾਂ ਖਿੱਚਣਗੇ ਤੇ ਉਹ ਕਦੀ ਵੀ ਨਹੀਂ ਘਰ ਪੂਰਾ ਹੁੰਦਾ। ਇਹੋ ਪੰਜਾਬ ਦੀ ਹਾਲਤ ਆ। ਇੱਥੇ ਸਾਰੇ ਲੋਕਾਂ ਨੂੰ ਇੱਕ ਜੁੱਟ ਤੇ ਇੱਕ ਮੰਚ ਤੇ ਆਉਣ ਦੀ ਲੋੜ ਆ ਔਰ ਰਲ ਮਿਲ ਕੇ ਪੰਜਾਬ ਦੀ ਮੁੜ ਉਸਾਰੀ ਕਰਨ ਦੀ ਲੋੜ ਹੈ।